ਕਿੰਨੇ ਕੁ ਦਿਨਾਂ ਬਾਅਦ ਲਾਸ਼ ਮਿਲਣ ਦੀ ਸੰਭਾਵਨਾ ਹੋ ਜਾਂਦੀ ਹੈ?
ਹਾਂ, ਇਹ ਵੀ ਤੁਸੀਂ ਬਹੁਤ ਚੰਗਾ ਸਵਾਲ ਕੀਤਾ। ਦੇਖੋ ਦਰਸ਼ਕੋ, ਇਹ ਤੁਹਾਡੇ ਕੰਮ ਆਏਗਾ। ਮੈਂ ਵਾਰ-ਵਾਰ ਕਹੂੰਗਾ, ਤੁਸੀਂ ਅਗਰ ਇਸ ਵੀਡੀਓ ਨੂੰ ਸ਼ੇਅਰ ਕਰ ਦੋਗੇ, ਹੋ ਸਕਦਾ ਤੁਹਾਡੇ ਸ਼ੇਅਰ ਤੋਂ ਇਹ ਟੈਕਨੋਲੋਜੀ ਉਸ ਪਰਿਵਾਰ ਤੱਕ ਪਹੁੰਚੇ ਜਿਹੜਾ ਆਪਣੇ ਨੂੰ ਲੱਭ ਰਿਹਾ ਹੈ, ਜਿਹੜਾ ਵਿਚਾਰਾ ਮੰਦਿਰ, ਮਸਜਿਦ, ਗੁਰਦੁਆਰਾ, ਰੇਲਵੇ ਸਟੇਸ਼ਨ, ਬੱਸ ਸਟੈਂਡ, ਕਈ ਧਾਰਮਿਕ ਸਥਾਨਾਂ ਤੇ ਪੋਸਟਰ ਲਾਉਂਦਾ ਫਿਰ ਰਿਹਾ ਹੈ। ਉਹਨੂੰ ਲਾਂਦੇ ਲਾਂਦੇ ਅੱਜ ਦਸ ਸਾਲ, ਪੰਦਰਾਂ ਸਾਲ ਹੋ ਗਏ, ਪੋਸਟਰ ਲਾਣੇ ਬੰਦ ਨਹੀਂ ਕੀਤੇ ਉਹਨੇ। ਉਹ ਮਾਂ ਜਿਹੜੀ ਅੱਖਾਂ ਪਥਰਾ ਗਈ, ਜਦ ਵੀ ਕੋਈ ਦਰਵਾਜ਼ਾ ਖਟਖਟਾਉਂਦਾ, ਉਹ ਬਿਲ- ਬਿਲਕੁਲ ਗੇਟ ਵੱਲ ਦੇਖਦੀ ਹੈ ਕਿ ਸ਼ਾਇਦ ਹੋ ਸਕਦਾ ਮੇਰਾ ਬੱਚਾ ਵਾਪਸ ਆ ਗਿਆ, ਹੋ ਸਕਦਾ ਮੇਰਾ ਘਰ ਵਾਲਾ ਵਾਪਸ ਆ ਗਿਆ, ਹੋ ਸਕਦਾ ਮੇਰੀ ਬੇਟੀ ਆ ਗਈ ਉਹ। ਤੇ ਕਈ ਘਰ ਇਹੋ ਜਿਹੇ ਨੇ ਜਿਵੇਂ- ਜਿਹੜੇ ਵਿਚਾਰੇ ਉਜੜੇ ਪਏ ਨੇ। ਅਗਰ ਤੁਸੀਂ ਇਹ ਸ਼ੇਅਰ ਕਰਤਾ, ਇਹ ਟੈਕਨੋਲੋਜੀ ਉਹਨਾਂ ਕੋਲ ਪਹੁੰਚ ਜਾਏਗੀ। ਇੱਕ ਵੈਬਸਾਈਟ ਹੈ ਜਿਪ ਨੈਟ, ਜਨਰਲ ਪੁਲਿਸ ਨੈਟਵਰਕ website ਹੈ। ਉਹਦੇ ਅੰ- ਇਹ ਸੱਤ ਰਾਜਾਂ ਦੀ ਪੁਲਿਸ ਨੇ ਮਿਲ ਕੇ ਬਣਾਈ ਹੈ। ਹਰਿਆਣਾ, ਪੰਜਾਬ, ਦਿੱਲੀ, ਰਾਜਸਥਾਨ, ਮੱਧ ਪ੍ਰਦੇਸ਼ ਔਰ ਹਿਮਾਚਲ ਪ੍ਰਦੇਸ਼, ਸੱਤ ਰਾਜਾਂ ਦੀ ਪੁਲਿਸ ਨੇ ਮਿਲ ਕੇ ਬਣਾਈ ਹੈ। ਇਹਦੇ ਅੰਦਰ ਇੱਕ ਕੋਲਮ ਹੈ ਅਨਆਇਡੈਂਟੀਫਿਕੇਸ਼ਨ ਡੈਡ ਬੋਡੀ ਦਾ, U I D B, unidentification dead body। ਉਹਦੇ ਅੰਦਰ ਜਾ ਕੇ ਸਿਰਫ ਤੁਸੀਂ ਤਰੀਕ ਭਰਨੀ ਹੈ ਕਿ ਤੁਹਾਡਾ ਕਿਹੜੀ ਤਰੀਕ ਤੋਂ ਬੰਦਾ ਗੁੰਮ ਹੈ। ਉੱਥੇ ਜਾ ਕੇ ਤੁਹਾਨੂੰ ਉਹ ਡੇਟ ਮੰਗੇਗਾ, ਡੇਟ ਭਰ ਦਿਓ, ਫਿਰ ਤੁਹਾਨੂੰ ਉਹ ਸਾਰੀ ਡੈੱਡ ਬੋਡੀ ਦਿਖਾਣੀ ਸ਼ੁਰੂ ਕਰ ਦੇਗਾ।